ਪੰਜਾਬੀਅਤ ਦੀ ਆਵਾਜ਼ ਵਿੱਚ
ਸਾਡਾ ਏਕਾ ਜਿੰਦਾਬਾਦ।
ਉਹ ਤੋਂ ਬਾਅਦ ਜਵਾਬ ਸਾਡਾ ਕਾਕਾ।
ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਜ਼ਿੰਦਾਬਾਦ।
ਬਠਿੰਡਾ ਬੱਸ ਅੱਡੇ ਦੇ ਵਿਰੋਧ ਵਿੱਚ ਕੀਤਾ ਗਿਆ ਦੁਕਾਨਦਾਰਾਂ ਵੱਲੋਂ ਬੰਦ। ਮਾਰਕੀਟ ਬਿਲਕੁਲ ਬੰਦ ਹੈ ਤੇ ਲਗਾਇਆ ਰੋਸ ਪ੍ਰਦਰਸ਼ਨ ਧਰਨਾ। ਬੱਸ ਸਟੈਂਡ ਦੇ ਨੇੜੇ ਵਾਲੀਆਂ ਦੁਕਾਨਾਂ ਬਿਲਕੁਲ ਕੀਤੀਆਂ ਗਈਆਂ ਬੰਦ। ਬੱਸ ਸਟੈਂਡ ਨੂੰ ਬਾਹਰ ਜਾਣ ਦੇ ਵਿਰੋਧ ਵਿੱਚ ਕੀਤੀ ਮਾਰਕੀਟ ਬੰਦ। ਮਾਰਕੀਟ ਬਿਲਕੁਲ ਬੰਦ ਹੈ, ਜੋ ਕਿ ਬੱਸ ਸਟੈਂਡ ਦੇ ਬਿਲਕੁਲ ਨੇੜੇ। ਤੁਸੀਂ ਦੇਖ ਸਕਦੇ ਹੋ ਅੱਜ ਦੀਆਂ ਲਾਈਵ ਤਸਵੀਰਾਂ ਬੱਸ ਸਟੈਂਡ ਦੇ ਨੇੜੇ। ਬੱਸ ਸਟੈਂਡ ਦੇ ਨੇੜੇ ਵਾਲੀ ਮਾਰਕੀਟ ਬੱਸ ਅੱਡੇ ਦੇ ਰੋਸ਼ ਨੂੰ ਲੈ ਕੇ ਬੰਦ ਕੀਤੀ ਗਈ ਹੈ ਬਿਲਕੁਲ ਮਾਰਕੀਟ। ਆਓ ਕਰਦੇ ਹਾਂ ਗੱਲਬਾਤ ਇੱਥੋਂ ਦੇ ਦੁਕਾਨਦਾਰ ਵੀਰਾਂ ਨਾਲ। ਬਾਈ ਜੀ ਬੈਠੇ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਅੰਗਰੇਜ਼ ਲਾਲ।
ਹਾਂਜੀ, ਇਹ ਕੀ ਕਹਿਣਾ ਚਾਹੋ, ਅੱਜ ਮਾਰਕੀਟ ਬੰਦ ਹੈ?
ਬੱਸ ਅੱਡੇ ਕਰਕੇ ਬੰਦ ਹੈ ਜੀ।
ਕਿਵੇਂ, ਕਾਰਨ?
ਕੰਮ ਕਾਰ ਤਾਂ ਪਹਿਲਾਂ ਹੀ ਹੈ ਨਹੀਂ, ਜੇ ਬੱਸ ਅੱਡਾ ਚਲਾ ਗਿਆ ਜਮਾ ਆਪਦਾ ਭੁੱਖੇ ਮਰਨ ਵਾਲਾ ਕੰਮ ਹੋ ਜਾਊਗਾ ਜੀ। ਇਸ ਕਰਕੇ ਮਤਲਬ ਬਾਜ਼ਾਰ ਬੰਦ ਹੈ ਜੀ, ਅੱਡਾ ਇੱਥੇ ਹੀ ਰਹਿਣਾ ਚਾਹੀਦਾ।
ਠੀਕ ਹੈ।
ਹਾਂ, ਅੱਡਾ ਇੱਥੋਂ ਚਲਾ ਗਿਆ, ਬੁਰਾ ਹਾਲ ਹੋ ਜਾਊਗਾ, ਕਿਸੇ ਨੇ ਪੁੱਛਣਾ ਹੀ ਨਹੀਂ, ਰੋਟੀਆਂ ਕਿੱਥੋਂ ਖਾਵਾਂਗੇ।
ਹਾਂ, ਖਰੀਦਦਾਰੀ ਤੇ ਕਾਫੀ ਅਸਰ ਪਊਗਾ ਹੈ?
ਹਾਂ ਜੀ, ਪ- ਪਊਗਾ ਜੀ। ਵਪਾਰ ਖਤਮ ਹੋ ਜਾਊਗਾ।
ਮਾਰਕੀਟ ਤੇ, ਠੀਕ ਹੈ। ਠੀਕ ਹੈ, ਫਿਰ ਹੋਰ ਕੀ ਮੰਗ ਕਰਦੇ ਤੁਸੀਂ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਅੱਡਾ ਇੱਥੇ ਰਹਿਣਾ ਚਾਹੀਦਾ। ਲੋਕ ਜਿਨ੍ਹਾਂ ਦੇ ਚੱਲਦੇ ਆ, ਚੱਲੀ ਜਾਂਦੇ ਆ, ਜੇ ਅੱਡਾ ਵਗ ਗਿਆ ਬੁਰਾ ਹਾਲ ਹੋ ਜੂ।
ਠੀਕ ਹੈ।
ਉਹ ਮੈਨਹਟਨ ਟਾਈਮ ਸਕੁਅਰ ਹੈ, ਇਹ ਬਾਜ਼ਾਰ ਹੈ ਟਾਈਮ ਸਕੁਅਰ, ਉੱਥੋਂ ਦਾ ਬੱਸ ਸਟੈਂਡ ਉਸ ਟਾਈਮ ਸਕੁਅਰ ਦੇ ਥੱਲੇ ਅੰਡਰਗਰਾਉਂਡ ਬਣਾਇਆ। ਸਭ ਤੋਂ ਵੱਧ ਭੀੜ ਭਾੜ ਵਾਲੀ ਥਾਂ ਤੇ ਬੱਸ ਅੱਡਾ ਬਣਿਆ। ਦੂਜੀ ਦਲੀਲ ਇਹਨਾਂ ਨੇ ਦਿੱਤੀ ਕਿ ਸੌ ਦੋ ਸੌ ਬੰਦਾ ਸ਼ਾਮਲ ਹੈ ਆਪਦੀ ਚੌਧਰ ਲਈ, ਉਹ ਇਸ ਕਰਕੇ ਦਿੱਤੀ। ਸਾਡੀ ਵੀ ਇੱਕ ਗਲਤੀ ਉਹਦੇ 'ਚ, ਸਾਡੀ ਇਹ ਗਲਤੀ ਹੈ ਕਿ ਬਹੁਤ ਸਾਰੇ ਦੁਕਾਨਦਾਰ ਵੀਰਾਂ ਨੂੰ ਗਾਂਹ ਜਿਹੜੇ ਅੱਗੇ ਵੀ ਚਲੇ ਗਏ, ਉਹਨਾਂ ਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਬੱਸ ਸਟੈਂਡ ਬਾਹਰ ਜਾਊਗਾ ਨਹੀਂ। ਇਹ ਐਵੇਂ ਗੱਲ ਹੈ। ਪਰ ਕੱਲ ਨਾ ਮੀਟਿੰਗ ਕਰਕੇ ਡੀਸੀ ਸਾਹਿਬ ਨੇ ਇਹ ਗੱਲ ਬਹੁਤ ਹੀ ਕਲੀਅਰ ਕੱਟ ਕਰਤੀ। ਉਹਦੇ 'ਚ ਭੱਲਾ ਸਾਹਿਬ ਵੀ ਸੀ, ਬਾਕੀ ਲੀਡਰ ਵੀ ਸੱਦੇ ਸੀ। ਉਹ ਬਜੇਦ ਹੈ ਜੀ, ਉਹਨਾਂ ਨੇ ਹਟਣਾ ਨਹੀਂ ਜਦੋਂ ਤੱਕ ਆਪਾਂ ਆਪ ਬਾਹਰ ਆ ਕੇ ਸੰਘਰਸ਼ ਦੇ ਵਿੱਚ ਨਹੀਂ ਪਵਾਂਗੇ। ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਲੜਨਾ ਆਪਾਂ ਨੂੰ ਇਕੱਠੇ ਹੋ ਕੇ ਹੀ ਪੈਣਾ। ਇਹ ਲੜਨ ਲਈ ਹਮੇਸ਼ਾ ਨਾ ਸਾਨੂੰ ਕਹਾਣੀਆਂ ਵੀ ਇਹ ਸੁਣਾਉਂਦੇ ਆ, ਵੋਟ ਲੈ ਜਾਓ ਬੱਸ ਅੱਡਾ, ਹੱਲ ਹੀ ਨਹੀਂ ਕੋਈ। ਟ੍ਰੈਫਿਕ ਦੀ ਸਮੱਸਿਆ ਵਧਣ ਨਾਲ ਬੱਸ ਅੱਡਾ ਹੀ ਬਾਹਰ ਕਰ ਦੋ ਯਾਰ, ਲਾਹਨਤ ਹੈ ਤੁਹਾਡੇ ਸਿਸਟਮ ਤੇ, ਲਾਹਨਤ ਹੈ ਜਿਹੜਾ ਤੁਹਾਡਾ ਸਿਸਟਮ ਇਸ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾ ਨਹੀਂ ਸਕਦਾ। ਇਹ ਤਾਂ ਇਹ ਹੋ ਗਿਆ ਵੀ ਜੇ ਕਿਸੇ ਦੇ ਲੱਤ 'ਚ ਇਨਫੈਕਸ਼ਨ ਹੋ ਜੇ, ਆਪਾਂ ਉਹਦਾ ਇਲਾਜ ਕਰਨ ਦੀ ਬਜਾਏ ਕਹਿ ਦਈਏ ਵੀ ਲੱਤ ਵੱਢ ਦੋ ਜਾਂ ਲੱਤ ਨੂੰ ਵੱਢ ਕੇ ਸਿਰ ਤੇ ਲਾ ਦੋ। ਮਤਲਬ ਮੈਨੂੰ ਤਾਂ ਇਹਨਾਂ ਦੇ ਤਰਕ ਹੀ ਸਮਝ ਨਹੀਂ ਆਉਂਦੇ ਜੀ। ਇਹ ਦੋ ਤਿੰਨ ਇੱਧਰ ਵਿਕਾਸ ਹੋਇਆ ਡੱਬਵਾਲੀ ਰੋਡ ਤੇ, ਕਿਉਂ ਹੋਇਆ ਜੀ? ਏਮਸ ਆ ਗਿਆ। ਤਲਵੰਡੀ ਉੱਧਰ ਤਾਂ ਕੈਂਟ ਸੀਗਾ, ਤਾਂ ਵੀ ਉੱਧਰ ਸ਼ੋਰੂਮ ਜੇ ਬਣ ਗਏ ਨਾ। ਵਿਕਾਸ ਵਿਕਾਸ ਦਾ ਸੰਬੰਧ ਨਹੀਂ ਬੱਸ ਅੱਡੇ ਨਾਲ। ਇੱਧਰ ਥਰਮਲ ਵਾਲੀ ਪਹਿਲਾਂ ਤਾਂ ਇਹਨਾਂ ਨੇ ਧੱਕਾ ਕਰਕੇ ਜ਼ਮੀਨ ਖਾਲੀ ਕਰਾ ਲਈ, ਥਰਮਲ ਚੁਕਾਤਾ ਇੱਥੋਂ। ਉਹ ਸਤਾਰਾਂ ਅਠਾਰਾਂ ਸੌ ਕਿੱਲੇ ਜ਼ਮੀਨ ਹੈ ਸਰਕਾਰੀ, ਉੱਥੇ ਇੰਡਸਟਰੀ ਲੱਗੂਗੀ, ਉੱਥੇ ਆਉਣਗੇ ਲੋਕ, ਵਸਣਗੇ, ਵਿਕਾਸ ਆਪੇ ਹੋ ਜੂ। ਉਹਦੇ ਸਾਰੇ ਦੁਕਾਨਦਾਰਾਂ ਨੂੰ ਬਰਬਾਦ ਕਰਨ ਦੀ ਲੋੜ ਨਹੀਂ। ਇੱਕ ਇੱਕ ਇਹਨਾਂ ਦਾ ਹੀ ਬੰਦਾ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਹੈ, ਪ੍ਰਾਪਰਟੀ ਡੀਲਰ ਹੈ, ਉਹਨੇ ਸਪੈਸ਼ਲੀ ਲਿਖਿਆ, ਉਹਦੀ ਪੋਸਟ ਪੜ੍ਹਾ ਦੂੰ ਮੈਂ ਤੁਹਾਨੂੰ। ਉਹਨੇ ਕਲੀਅਰ ਕੱਟ ਲਿਖਿਆ ਤੁਹਾਡੇ ਲਈ ਕਿ ਛੋਟੇ ਦੁਕਾਨਦਾਰਾਂ ਨੇ ਤਾਂ ਬਰਬਾਦ ਹੋਣਾ ਹੀ ਹੈ। ਇਹ ਵਰਡਿੰਗ ਉਹਦੀ ਆਪਦੀ।
ਬਹੁਤ ਆ, ਬਹੁਤ ਪਿੱਛੇ ਦਿਖਾ ਦੇ, ਬਸ ਆਪਾਂ ਚੱਲੀਏ ਫਿਰ ਗਾਹਾਂ ਚੜ੍ਹਨਗੇ, ਇੱਥੇ ਲੱਗਣਗੇ ਬਹੁਤ। ਉੱਥੇ ਉਹ ਯਾਰ ਪਤਾ ਨਹੀਂ ਕੀ, ਮੈਂ ਚੱਲਦੇ ਪਤਾ ਲੱਗ ਜੂਗਾ। ਸੰਘਰਸ਼ ਤੇਜ਼।
ਬਠਿੰਡੇ ਦੀਆਂ ਦੁਕਾਨਾਂ ਲੱਗੀਆਂ, ਸਾਰੀਆਂ ਦੁਕਾਨਾਂ ਬੰਦ ਕਰਕੇ।
ਜਿਹੜਾ ਬੱਸ ਅੱਡਾ ਬਚਾਉਣ ਦਾ ਉਪਰਾਲਾ ਹੈ, ਉਹ ਕੀਤਾ ਜਾ ਰਿਹਾ ਹੈ।